Tarntaran ਦੇ ਨੇੜੇ ਪੈਂਦੇ ਪਿੰਡ ਜਲਾਲਪੁਰ ਵਿਖੇ ਨਹਿਰ ਦੇ ਉੱਤੇ ਫੋਟੋਗ੍ਰਾਫੀ ਕਰਨ ਆਈ ਇੱਕ ਨਵਵਿਆਹਤਾ ਲੜਕੀ ਨੂੰ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇਸ ਲੜਕੀ ਦਾ ਵਿਆਹ ਕੁਝ ਦਿਨ ਪਹਿਲਾਂ ਹੀ ਗਲਾਲੀਪੁਰ ਪਿੰਡ ਦੇ ਕਰਨਵੀਰ ਨਾਮ ਦੇ ਇੱਕ ਨੌਜਵਾਨ ਨਾਲ ਹੋਇਆ ਸੀ, ਜਿਸ ਤੋਂ ਬਾਅਦ ਇਹ ਦੋਵੇਂ ਪਤੀ ਪਤਨੀ ਫੋਟੋਗ੍ਰਾਫੀ ਦੇ ਲਈ ਜਲਾਲਪੁਰ ਪਿੰਡ ਦੀ ਨਹਿਰ ਦੇ ਉੱਤੇ ਗਏ ਸੀ, ਪਰੰਤੂ ਇਸ ਦੌਰਾਨ ਕੁਝ ਹਥਿਆਰਬੰਦ ਵਿਅਕਤੀਆਂ ਦੇ ਦੁਆਰਾ ਇਸ ਲੜਕੀ ਨੂੰ ਹਥਿਆਰਾਂ ਦੀ ਨੋਕ ਦੇ ਉੱਤੇ ਅਗਵਾ ਕਰ ਲਿਆ ਗਿਆ ਹੈ। ਲੜਕੀ ਦੇ ਮਾਤਾ-ਪਿਤਾ ਦੇ ਵੱਲੋਂ ਇਸ ਮਾਮਲੇ ਦੀ ਸ਼ਿਕਾਇਤ ਦਰਜ ਕਰਾਉਣ ਦੇ ਲਈ ਸਦਰ ਥਾਣੇ ਤੱਕ ਪਹੁੰਚ ਕੀਤੀ ਗਈ ਅਤੇ ਉੱਥੇ ਸ਼ਿਕਾਇਤ ਦਰਜ ਕਰਾਉਣ ਤੋਂ ਬਾਅਦ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਅਗਵਾਕਰਤਾ ਜਿਹੜੇ ਲੜਕੇ ਸੀ ਉਹਨਾਂ ਦੀ ਗਿਣਤੀ ਕੁੱਲ ਸੱਤ ਸੀ ਅਤੇ ਜਿਨ੍ਹਾਂ ਦੇ ਵਿੱਚੋਂ ਰੋਹਿਤ ਨਾਮ ਦੇ ਇੱਕ ਲੜਕੇ ਦੀ ਪਹਿਚਾਣ ਵੀ ਕਰ ਲਈ ਗਈ ਹੈ। ਦੂਜੇ ਪਾਸੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀਆਂ ਨੇ ਮਾਮਲਾ ਦਰਜ ਕਰਨ ਤੋਂ ਬਾਅਦ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਹੋਰ ਇਸ ਮਾਮਲੇ ਦੇ ਬਾਰੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਕੀ ਗੱਲਬਾਤ ਹੋਈ ਹੈ ਜੀ?
ਵਾਰਦਾਤ ਜੀ ਇੱਥੇ ਤੇ ਅਸੀਂ ਤੇ ਉੱਥੋਂ ਫੇਰੇ ਕਰਕੇ ਤੇ ਪੈਲਸ ਦੇ ਵਿੱਚੋਂ ਕੁੜੀ ਨੂੰ ਘੱਲਤਾ ਤੇ ਰਸਤੇ ਦੇ ਵਿੱਚ ਇੱਥੇ ਪੱਟੀ ਰੋਡ ਦੇ ਉੱਤੇ ਇਹਨਾਂ ਨੇ ਕਿਤੇ ਰੁਕੇ ਆ ਤੇ ਗੋਲੀ ਚਲਾ ਕੇ ਤੇ ਕੁੜੀ ਖ- ਡੋਲੀ ਖੋਹ ਕੇ ਤੇ ਲੈ ਲੈ ਗਏ ਆ।
ਹਾਂਜੀ। ਅੱਛਾ, ਸੀਗਾ ਬਾਕੀ ਮੁੰਡਾ ਸੀ ਉਹ ਜਿਹੜਾ ਬਰਾਤ ਲੈ ਕੇ ਆਇਆ ਸੀ ਅੱਜ, ਉਹਦਾ ਕੀ ਨਾਂ ਸੀਗਾ?
ਉਹਦਾ ਨਾਂ ਕਰਨਵੀਰ।
ਕਿੱਥੋਂ ਦਾ ਰਹਿਣ ਵਾਲਾ ਮੁੰਡਾ ਉਹ?
ਇਹ ਗਲਾਲੀਪੁਰ ਸਵਾਈਪੁਰ ਦੇ ਨਾਲ।
ਅੱਛਾ, ਤੇ ਕਿੰਨੇ ਵਜੇ ਸਾਰੀ ਘਟਨਾ ਵਾਪਰੀ ਹੈ?
ਇਹ ਆ ਹੁਣ ਕੋਈ ਸ- ਸੱਤ ਕੁ ਵਜੇ ਦੀ ਗੱਲ ਹੋਣੀ।
ਤਕਾਲੀ ਜੀ ਦੇ ਇੱਥੇ ਅਸੀਂ ਆਏ ਉਦੋਂ ਦੀ ਅਜੇ ਤੇ ਤੋੜ ਕੇ ਸਾਰੀ
ਡੋਲੀ ਤੁਸੀਂ ਡੋਲੀ ਜਿਹੜੀ ਤੋਰੀ ਕਿੰਨੇ ਵਜੇ ਤੋਰੀ ਸੀਗੀ?
ਪੰਜ ਕੁ ਵਜੇ ਤੋਰੀ ਆ।
ਡੋਲੀ ਪੰਜ ਸਾਢੇ ਪੰਜ ਵਜੇ ਤੁ- ਤੁਰੀ ਉੱਥੋਂ।
ਤੇ ਵਾਰਦਾਤ ਜਿਹੜੀ ਸੱਤ ਵਜੇ ਹੋ ਰਹੀ ਹੈ?
ਹਾਂਜੀ, ਇੰਨੇ ਕੁ ਛੇ ਸਾਢੇ ਛੇ। ਹੁਣ ਵੀ ਕਾਰਵਾਈ ਤਾਂ ਹੁਣ ਅਸੀਂ ਤੇ ਆਪਣੇ ਵੱਲੋਂ ਉੱਥੋਂ ਫੇਰੇ ਕਰਕੇ ਤੇ ਅਸੀਂ ਤੇ ਅਹ, ਘੱਲ ਦਿੱਤਾ ਤੇ ਹੁਣ ਇਥੋਂ ਰਾਹ ਦੇ ਵਿੱਚੋਂ ਉਹਨਾਂ ਗੋਲੀ ਚਲਾ ਕੇ ਤੇ ਹੁਣ ਡੋਲੀ ਖੋਹ ਕੇ ਲੈ ਗਏ।
ਤੇ ਅਹ, ਪਹਿਲਾਂ ਕੋਈ ਗੱਲਬਾਤ ਹੈਗੀ ਸੀ ਪਰਿਵਾਰ ਦੇ ਨਾਲ? ਜਾਣਦੇ ਸੀ ਪਹਿਲਾਂ ਪਰਿਵਾਰ ਨੂੰ ਤੁਸੀਂ ਜਿਹੜਾ ਪਹਿਲਾਂ?
ਉਹ ਨਹੀਂ, ਪਹਿਲਾਂ ਇਹਨਾਂ ਦੀ ਉਦਾਂ ਵੈਸੇ ਰਿਸ਼ਤੇਦਾਰੀ ਹੈਗੀ, ਇਹ ਉਹ ਆਂਦੇ ਵੀ ਸਾਨੂੰ ਰਿਸ਼ਤਾ ਦ- ਲੈਣਾ।
ਅੱਛਾ।
ਤੇ ਅਸੀਂ ਆਖਿਆ ਵੀ ਨਹੀਂ, ਉਹ ਨਸ਼ੇ ਪੱਤੇ ਕਰਦਾ ਤੇ ਅਸੀਂ ਨਹੀਂ ਵੀ ਰਿਸ਼ਤਾ ਨਹੀਂ ਕਰਨਾ।
ਤੇ ਅਹ, ਲੜਕੀ ਦੇ ਪਰਿਵਾਰ ਵਿੱਚ ਕੌਣ ਕੌਣ ਹੈਗਾ ਉਹਨਾਂ?
ਲੜਕੀ ਦੇ ਮੈਂ ਮੈਂ ਹੀ ਉਹਦਾ ਡੈ- ਡੈਡੀ ਇਕੱਲਾ ਹੀ।
ਅੱਛਾ, ਤੇ ਹੁਣ ਜਿਹੜਾ ਮੰਗ ਕੀ ਕਰਦੇ ਜੀ?
ਹਾਂਜੀ। ਮੰਗ ਇਹ ਤਾਂ ਇਹ ਆਖਣਾ ਵੀ ਜੇ ਜਿੱਥੇ ਅਸੀਂ ਵੀ ਜਾਣੀ ਕਿ ਵੀ ਵਿਆਹ ਕੀਤਾ ਉੱਥੇ ਹੈ ਸਾਡਾ ਫੈਸਲਾ ਹੋਣਾ ਚਾਹੀਦਾ।
ਤੇ ਜਿਹੜਾ ਲੜ- ਜਿਹੜਾ ਲੜਕਾ ਪਰਿਵਾਰ ਜਿਹਦੇ ਨਾਲ ਅੱਜ ਜਿਹਦੇ ਨਾਲ ਜਿਹੜੀ ਅੱਜ ਗੱਲ ਮੈਰਿਜ ਹੋਈ ਸੀਗੀ, ਉਹ ਲੜਕਾ ਪਰਿਵਾਰ ਕੋਈ ਗੱਲਬਾਤ ਕਰਦਾ ਤਾਂ ਦੱਸਦਾ ਕੀ ਗੱਲਬਾਤ ਹੋਈ? ਦੱਸੀ ਉਹਨਾਂ ਨੇ ਕੁਝ ਕਿਸ ਤਰ੍ਹਾਂ ਵਾਰਦਾਤ ਹੋਈ ਹੈ?
ਵਾਰਦਾਤ ਉਹਨਾਂ ਨੇ ਤੇ ਇਹੀ ਦੱਸਿਆ ਵੀ ਅਸੀਂ ਇੱਥੇ ਵ- ਗੱਡੀ ਰੋਕ ਕੇ ਤੇ ਪੂਜ ਬਣਾਉਣ ਦੇ ਤੇ ਉਹਨਾਂ ਆਣ ਕੇ ਗੋਲੀ ਚਲਾ ਕੇ ਤੇ ਡੋਲੀ ਖੋਹ ਕੇ ਲੈ ਗਏ ਗੱਡੀ 'ਚ ਗੱਡੀ।
ਅੱਛਾ, ਬਰਾਤ ਬਰਾਤ ਜਿਹੜੇ ਬਰਾਤ ਵਾਲੇ ਕਿੰਨੇ ਜਣੇ ਸੀਗੇ?
ਬਰਾਤ ਵਾਲਿਆਂ ਦਾ ਤੇ ਹੋਣਗੇ ਪੰਜ ਛੇ ਜਣੇ ਗੱਡੀ ਦੇ ਵਿੱਚ ਤੇ ਹੋਣਗੇ।
ਇੱਕੋ ਗੱਡੀ ਸੀਗੀ?
ਇੱਕ ਹੀ ਗੱਡੀ ਰੋਕ ਕੇ ਉਹਨਾਂ ਨੇ।
ਨਾਂ ਕੀ ਤੁਹਾਡਾ?
ਮੇਰਾ ਨਾਂ ਚਰਨ ਕੌਰ।
ਤੇ ਕੀ ਗੱਲਬਾਤ ਹੋਈ ਸਾਰੀ ਅੱਜ?
ਗੱਲਬਾਤ ਪੁੱਤ ਕੁਛ ਨਹੀਂ, ਚਾਰ ਸਾਲ ਹੋ ਗਏ ਕੁੜੀ ਦਾ ਵਿਆਹ ਹੋਇਆ ਵੱਡੀ ਦਾ। ਉਦੋਂ ਇਹਨਾਂ ਦੇ ਰਿਸ਼ਤੇਦਾਰੀ, ਉਹ ਉਹਨਾਂ ਨੂੰ ਵਿਆਹ ਸੱਦਿਆ ਤੇ ਉਹ ਕੁੜੀ ਦਾ ਮੁੰਡਾ ਆਖਣ ਡਿਆ ਪਿਆ ਮੈਂ ਇਸ ਕੁੜੀ ਨਾਲ ਵਿਆਹ ਕਰਾਉਣਾ, ਇਹ ਕੁੜੀ ਨਾਲ ਵਿਆਹ ਕਰਾਉਣਾ।
ਇਹ ਮੁੰਡਾ ਕਿੱਥੋਂ ਦਾ, ਕੌਣ ਸੀ, ਨਾਂ ਕੀ ਇਹਦਾ?
ਇਹ ਉਹਦਾ ਮੈਨੂੰ ਨਾਂ ਦਾ ਕੀ ਆ, ਨਾਂ ਦਾ ਰੋਸਟ ਕਰਿਆ, ਰੋਸਟ ਕਰਿਆ।
ਹਾਂਜੀ, ਕਿਹੜੇ ਪਿੰਡ ਦਾ ਹੈ?
ਆਹੋ, ਇਹੋ ਨਾ ਉਹ ਨਬੀਪੁਰ ਦਾ।
ਅੱਛਾ।
ਤੇ ਇਹਨਾਂ ਆਖਿਆ ਵੀ ਇਹ ਨਸ਼ਾ ਪੱਤਾ ਕਰਦੇ ਆ, ਵੇਚਦੇ ਵੀ ਆ, ਨਸ਼ਾ ਪੱਤਾ ਕਰਦੇ ਆ, ਅਸੀਂ ਨਹੀਂ ਉੱਥੇ ਮੰਗਣੀ ਨਹੀਂ ਕਰਨੀ।
ਹਾਂ।
ਉਹਨੇ ਵੇਲਾ ਵੀ ਉਦੋਂ ਦੀ ਖੌਰ ਰੱਖੀ, ਪਤਾ ਨਹੀਂ ਕਿ ਕੀ ਹੁਣ ਕਿਹਨੇ ਦੱਸ ਦਿੱਤਾ ਵੀ ਅੱਜ ਉਹਦਾ ਵਿਆਹ।
ਅੱਛਾ
ਉਹ ਅੱਗਲ ਇਹ ਗੱਡੀਆਂ ਦੇ ਕੇ ਆਉਂਦੇ ਤਾਂ ਗਲਵਾਂਢੀ ਆ ਗਏ।
ਅੱਛਾ।
ਆਹ ਗੱਲ ਹੋਈ ਹੈ।
ਤੇ ਗੋਲੀ ਗਾਲੀ ਚੱਲੀ ਪਈ ਸੀ?
ਗੋਲੀ ਚੱਲੀ ਹੈ। ਗੋਲੀ ਚਲਾ ਕੇ ਕੁੜੀ ਖੋਹ ਕੇ ਲੈ ਗਏ।
ਅੱਛਾ।
ਹਾਂਜੀ।
ਤੇ ਜਿਹੜਾ ਲੜਕਾ ਸੀਗਾ ਜਿਹੜੇ ਦਾ ਅੱਜ ਮੈਰਿਜ ਹੋਈ ਸੀਗੀ, ਇਹ ਲੜਕਾ ਕਿੱਥੋਂ ਹੈਗਾ?
ਇਹ ਹੈਗਾ ਇੱਥੋਂ ਦਾ ਗਲਾਲੀਪੁਰ ਦਾ, ਫੌਜੀ ਆ ਮੁੰਡਾ।
ਅੱਛਾ ਕੋਲ। ਹੁਣ ਮੰਗ ਕੀ ਕਰਦੇ ਜੀ?
ਕਾਰਵਾਈ ਪਤਾ ਹੀ ਚਾਹੁੰਦੇ ਵੀ ਜਿੱਥੇ ਹੁਣ ਅਸੀਂ ਫੇਰੇ ਕੀਤੇ, ਅਸੀਂ ਚਾਹੁੰਦੇ ਕੁੜੀ ਉੱਥੇ ਜਾਵੇ ਅਸੀਂ ਤੇ।